ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਮ ਲੋਕਾਂ ਨੂੰ ਇਸ ਗਰਮੀ ਦੇ ਮੌਸਮ ਵਿੱਚ ਮਲੇਰੀਆ ਸੰਬੰਧੀ ਜਾਗਰੂਕ ਕਰਨ ਲਈ ਮਾਲ ਰੋਡ ਸੀਨੀਅਰ ਸੈਕੰਡਰੀ ਸਕੂਲ ਅੰਮ੍ਰਿਤਸਰ ਵਿਖੇ ਪੋਸਟਰ ਅਤੇ ਕੁਇਜ਼ ਕੰਪੀਟੀਸ਼ਨ ਕਰਵਾਇਆ ਗਿਆ। ਇਸ ਮੌਕੇ ਸਹਾਇਕ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਰਜਿੰਦਰਪਾਲ ਕੌਰ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਸੰਬੋਧਨ ਕਰਦਿਆਂ ਕਿਹਾ ਕਿ ਮਲੇਰੀਆ ਤੋਂ ਬਚਣ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਮੱਛਰ ਦੀ ਪੈਦਾਵਾਰ ਨੂੰ ਹੀ ਰੋਕਿਆ ਜਾਵੇ, ਕਿਉਂਕਿ ਇਲਾਜ ਨਾਲੋਂ ਪਰਹੇਜ਼ ਜ਼ਿਆਦਾ ਜ਼ਰੂਰੀ ਹੈ। ਉਹਨਾਂ ਹੋਰ ਜਾਣਕਾਰੀ ਦਿੰਦੇ ਦੱਸਿਆ ਕਿ ਮਲੇਰੀਆ ਇੱਕ ਵੈਕਟਰ ਬੋਰਨ ਬਿਮਾਰੀ ਹੈ, ਜੋ ਕਿ ਮਾਦਾ ਐਨਾਫਲੀਜ਼ ਨਾਂ ਦੇ ਮੱਛਰ ਦੇ ਕੱਟਣ ਨਾਲ ਪੈਦਾ ਹੁੰਦਾ ਹੈ, ਜਿਸ ਦੇ ਲੱਛਣ ਤੇਜ਼ ਸਿਰ ਦਰਦ, ਤੇਜ਼ ਬੁਖਾਰ, ਮਾਸਪੇਸ਼ੀਆਂ ਅਤੇ ਜੋੜਾਂ ਦਾ ਦਰਦ, ਅੱਖਾਂ ਦੇ ਪਿਛਲੇ ਹਿੱਸੇ ਵਿੱਚ ਦਰਦ, ਉਲਟੀਆਂ, ਨੱਕ, ਮੂੰਹ ਅਤੇ ਮਸੂੜਿਆਂ ਵਿੱਚੋਂ ਖੂਨ ਆਉਣਾ ਹੈ। ਉਹਨਾਂ ਕਿਹਾ ਕਿ ਮਲੇਰੀਆ ਬੁਖਾਰ ਦੇ ਸ਼ੱਕ ਹੋਣ ਦੀ ਸੂਰਤ ਵਿੱਚ ਤੁਰੰਤ ਸਰਕਾਰੀ ਹਸਪਤਾਲ ਤੋਂ ਹੀ ਫ੍ਰੀ ਚੈੱਕਅਪ ਅਤੇ ਇਲਾਜ ਕਰਵਾਉਣਾ ਚਾਹੀਦਾ ਹੈ। ਇਸ ਮੌਕੇ ਤੇ ਜੇਤੂ ਬੱਚਿਆਂ ਨੂੰ ਇਨਾਮ ਵੰਡੇ ਗਏ। ਇਸ ਮੌਕੇ ਡਾਕਟਰ ਹਰਜੋਤ ਕੌਰ, ਡਾਕਟਰ ਰਾਘਵ ਜੋਸ਼ੀ, ਜ਼ਿਲ੍ਹਾ ਐਮ ਈ ਆਈ ਓ ਅਮਰਦੀਪ ਸਿੰਘ, ਏ ਐਮ ਓ ਰਾਮ ਮਹਿਤਾ, ਰੋਸ਼ਨ ਸਿੰਘ, ਕੇਵਲ ਬਲਰਾਜ, ਗੁਰਦੇਵ ਸਿੰਘ, ਹਰਵਿੰਦਰ ਸਿੰਘ ਅਤੇ ਸੁਖਦੇਵ ਸਿੰਘ ਸਣੇ ਸਕੂਲ ਦੀਆਂ ਵਿਦਿਆਰਥਣਾਂ ਅਤੇ ਅਧਿਆਪਕ ਹਾਜ਼ਰ ਸਨ।
ਅਸੀਂ ਪੰਜਾਬ ਗੌਰਮੈਂਟ ਦੇ ਹੁਕਮਾਂ ਅਨੁਸਾਰ ਅੱਜ ਵਰਲਡ ਮਲੇਰੀਆ ਡੇ ਮਨਾ ਰਹੇ ਹਾਂ ਸਰ। ਇਹਦਾ ਮੇਨ ਮਕਸਦ ਇਹ ਹੈ ਕਿ ਅਸੀਂ ਮਲੇਰੀਆ ਤੋਂ ਕਿਵੇਂ ਬਚਣਾ ਔਰ ਕਿਵੇਂ ਇਹਨੂੰ ਕੰਟਰੋਲ ਕਰਨਾ ਹੈ, ਇਹਦੀ ਸਪਰੈਡ ਨੂੰ, ਟਰਾਂਸਮਿਸ਼ਨ ਨੂੰ। ਤਾਂ ਇਹਦੇ ਵਿੱਚ ਅਸੀਂ ਇਹ ਬੱਚਿਆਂ ਨੂੰ ਕਿਹਾ ਕਿ ਤੁਸੀਂ ਆਪਣੇ ਆਪ, ਇਹ ਜਿਹੜਾ ਹੈਗਾ ਮਾਸਕੀਟੋ ਦੀ ਬਾਈਟ ਨਾਲ ਹੁੰਦਾ, ਐਨਫਲੀਜ਼ ਮਾਸਕੀਟੋ ਦੀ ਬਾਈਟ ਨਾਲ। ਇਹ ਸਾਡੇ ਪੰਜਾਬ ਦੇ ਵਿੱਚ ਪਲਾਜ਼ਮੋਡੀਅਮ ਫੈਲਸੀਫਾਰਮ ਔਰ ਪਲਾਜ਼ਮੋਡੀਅਮ ਵੀਵੀਐਕਸ ਦੇ ਨਾਲ ਸਪਰੈਡ ਹੁੰਦਾ ਔਰ ਇਹ ਜਿਹੜਾ ਮਾਸਕੀਟੋ ਹੈ, ਇਹ ਫਰੈਸ਼ ਪਾਣੀ ਦੇ ਵਿੱਚ ਹੁੰਦਾ ਔਰ ਇਹਦੇ ਇਹਨੂੰ ਅਸੀਂ ਕਿਵੇਂ ਕਰਨਾ ਹੈ, ਜੇ ਫਰੈਸ਼ ਪਾਣੀ ਦੇ ਵਿੱਚ ਹੁੰਦਾ। ਅਸੀਂ ਬੱਚਿਆਂ ਨੂੰ ਔਰ ਸਟਾਫ ਨੂੰ ਇਹੀ ਗਾਈਡ ਕੀਤਾ ਹੈ ਕਿ ਆਪਾਂ ਇਹਨੂੰ ਕਿਵੇਂ ਕੰਟਰੋਲ ਕਰਨਾ ਹੈ। ਇਹ ਫਰੈਸ਼ ਪਾਣੀ ਦੇ ਵਿੱਚ ਹੁੰਦਾ ਤਾਂ ਅਸੀਂ ਆਪਣੇ ਘਰ ਦੇ ਵਿੱਚ ਅਸੀਂ ਇਹਦੀ ਪੈਦਾਇਸ਼ ਨੂੰ ਕਿਵੇਂ ਰੋਕਣਾ, ਉਹ ਉਹਦੇ ਲਈ ਅਸੀਂ ਇਹਨਾਂ ਬੱਚਿਆਂ ਨੂੰ ਇਹ ਦੱਸਿਆ ਕਿ ਇੱਕ ਤਾਂ ਤੁਸੀਂ ਆਪਣੇ ਫਰਾਈਡੇ ਅਸੀਂ ਡਰਾਈ ਡੇ ਮਨਾਵਾਂਗੇ। ਉਹਦੇ ਵਿੱਚ ਅਸੀਂ ਇਹ ਦੇਖਾਂਗੇ ਕਿ ਅਸੀਂ ਸਾਡੇ ਘਰ ਦੇ ਵਿੱਚ ਜਿਹੜੇ ਕੰਟੇਨਰ ਆ ਪਾਣੀ ਦੇ ਵਿੱਚ, ਜਿਵੇਂ ਟੈਂਕੀਆਂ ਹੋ ਗਈਆਂ ਜਾਂ ਪਾਣੀ ਬਾਲ ਬਕਟਸ ਦੇ ਵਿੱਚ ਅਸੀਂ ਰੱਖਦੇ ਹਾਂ, ਉਹਨੂੰ ਕਵਰ ਕਰਕੇ ਰੱਖਣਾ ਚਾਹੀਦਾ, ਟੈਂਕੀਆਂ ਨੂੰ ਕਵਰ ਹੋਣੀਆਂ ਚਾਹੀਦੀਆਂ ਔਰ ਅਗਰ ਛੱਤ ਦੇ ਉੱਪਰ ਕੋਈ ਵੇਸਟ ਸਮਾਨ ਪਿਆ, ਉਹਦੇ ਵਿੱਚ ਪਾਣੀ ਇਕੱਠਾ ਹੋ ਰਿਹਾ ਤਾਂ ਉਹਨੂੰ ਵੀ ਅਸੀਂ ਡਿਸਪੋਜ਼ ਆਫ ਕਰਨਾ ਸੈਟਰਡੇ ਨੂੰ। ਔਰ ਅਗਰ ਸਾਡੇ ਕਿਚਨ ਗਾਰਡਨ ਦੇ ਵਿੱਚ ਕੋਈ ਗਮਲੇ ਵਗੈਰਾ ਹੈਗੇ ਆ ਤਾਂ ਉਹਨੂੰ ਵੀ ਅਸੀਂ, ਸੋ that ਅਸੀਂ ਇਹਦੀ ਬਰੀਡਿੰਗ ਨੂੰ ਰੋਕਿਆ ਜਾ ਸਕੇ। ਤਾਂ ਅਗਰ ਜੋ ਇਹ ਮੱਛਰ ਜਿਹੜਾ ਹੈ ਰਾਤ ਨੂੰ ਜ਼ਿਆ- ਰਾਤ ਨੂੰ ਔਰ ਸਵੇਰੇ ਮਾਰਨਿੰਗ 'ਚ ਜ਼ਿਆਦਾ ਕੱਟਦਾ ਹੈ। ਉਹਦੇ ਲਈ ਸਾਨੂੰ ਇਹ ਪ੍ਰੋਟੈਕਸ਼ਨ ਕਰਨੀ ਹੈ ਅਸੀਂ ਆਪਣੀ ਕਿ ਫੁੱਲ ਆਰਮਸ ਦੇ ਕੱਪੜੇ ਪਾਉਣੇ ਆ, ਫੁੱਲ ਸਲੀਵ ਔਰ ਫੁੱਲ ਪੈਂਟਸ ਔਰ ਨੈਟ ਵਗੈਰਾ ਯੂਜ਼ ਕਰਨੇ ਆ ਔਰ ਮਾਸਕਿਲੋ ਮਾਸਕੀਟੋ ਰਿਪੈਲੈਂਟ ਯੂਜ਼ ਕਰਨੇ ਆ, ਜਿਵੇਂ ਕਿ ਇੱਕ ਕਰੀਮਜ਼ ਆਉਂਦੀ, ਓਡੋਮਾਸ ਆਉਂਦਾ ਹੈ। ਉਹਦੇ ਥਰੂ ਇਹੀ ਮੈਸੇਜ ਦਿੱਤਾ ਗਿਆ ਹੈ ਕਿ ਆਪਾਂ ਇਹਦਾ ਬਚਾਓ ਕਿਵੇਂ ਕਰਨਾ ਔਰ ਬੱਚਿਆਂ ਨੂੰ ਹੋਰ ਅਸੀਂ ਅਸੀਂ ਅ, ਅ, ਕਹਿੰਦੇ ਅ, ਇਹ ਕਿਹਾ ਹੈ ਕਿ ਤੁਸੀਂ ਅ, ਇਹ ਸਭ ਮੈਸੇਜ ਜਿਹੜਾ ਹੈ ਘਰ ਜਾ ਕੇ ਵੀ ਉ- ਉਤਸ਼ਾਹਿਤ ਕੀਤਾ ਗਿਆ ਉਹਨਾਂ ਨੂੰ ਤੇ ਘਰ ਜਾ ਕੇ ਵੀ ਇਹੀ ਮੈਸੇਜ ਦੇਣਾ ਆਪਣੇ ਅ, ਅ, ਜਾਗਰੂਕਤਾ ਦਾ ਕਿ ਮਲੇਰੀਆ ਨੂੰ ਅਸੀਂ ਕਿਵੇਂ ਰੋਕ ਸਕਦੇ ਹਾਂ ਔਰ ਅ, ਇਸ ਤੋਂ ਕਿਵੇਂ ਬਚਿਆ ਜਾ ਸਕਦਾ।